ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਭੋਲੇਨਾਥ। ਮੈਂ ਤੁਹਾਡਾ ਆਪਣਾ ਰਾਜੀਵ Guglani, ਅੱਜ ਫੇਰ ਇੱਕ ਵਾਰ ਤੁਹਾਡੇ ਨਾਲ ਰੂਬਰੂ ਇੱਕ ਨਵੇਂ ਟੌਪਿਕ ਤੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਹਰ ਦਿਨ ਝਾੜੂ ਪਾਰਟੀ ਵਾਲਿਆਂ ਨੂੰ ਮੈਂ ਨੰਗਾ ਕਰੂੰਗਾ, ਐਕਸਪੋਜ਼ ਕਰੂੰਗਾ। ਕੱਲ ਤੁਸੀਂ ਦੇਖਿਆ ਹੀ ਹੈ ਕਿ ਜਿਹੜੀਆਂ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਉਹਦੇ ਵਿੱਚ ਕਿਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਹੋਇਆ, ਕਿਸ ਤਰ੍ਹਾਂ ਪਗੜੀਆਂ ਉਤਾਰੀਆਂ ਗਈਆਂ, ਕਿਸ ਤਰ੍ਹਾਂ ਕੇਸਾਂ ਦੀ ਬੇਅਦਬੀ ਕੀਤੀ ਗਈ। ਤੁਸੀਂ ਪਿਛਲੇ ਦਿਨੀ ਮਨੀਸ਼ ਸਿਸੋਦੀਆ, ਜਿਹੜਾ ਕਿ ਪੰਜਾਬ ਦਾ ਇੰਚਾਰਜ ਹੈ ਤੇ ਦਿੱਲੀ ਦਾ ਪੂਰਵ ਡਿਪਟੀ ਚੀਫ ਮਿਨਿਸਟਰ, ਉਹਦਾ ਬਿਆਨ ਸੁਣਿਆ ਸੀ, ਸਾਮ ਦਾਮ ਦੰਡ ਭੇਦ। ਸੋ ਜਿਹੜੀ ਇਹਨਾਂ ਨੇ ਗੱਲ ਕਹੀ ਸੀ, ਉਹ ਗੱਲ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਜੋ ਇਹਨਾਂ ਨੇ ਸ਼ਬਦ ਕਹੇ ਸੀਗੇ, ਉਹ ਪੂਰੇ ਕਰਦੇ ਆ ਰਹੇ ਹੈ। ਸੋ ਇਹ ਤੁਸੀਂ ਟ੍ਰੇਲਰ ਕੱਲ ਦੇਖਿਆ ਕਿ ਕਿਸ ਤਰ੍ਹਾਂ ਝਾੜੂ ਪਾਰਟੀ ਵਾਲਿਆਂ ਨੇ ਓਪੋਜੀਸ਼ਨ ਵਾਲਿਆਂ ਨੂੰ ਕਾਗਜ਼ ਨਹੀਂ ਭਰਨ ਦੇ ਰਹੇ, ਉਹਨਾਂ ਦੀਆਂ ਪਗੜੀਆਂ ਉਤਾਰ ਰਹੇ ਨੇ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰ ਰਹੇ ਨੇ। ਇੱਕ ਇਹਨਾਂ ਦੇ ਐਮਐਲਏ ਰਣਜੀਤ ਰੰਧਾਵੇ ਦਾ ਬਿਆਨ ਆਇਆ ਹੈ ਕਿ ਜਿਹਦੇ ਵਿੱਚ ਉਹਨੇ ਕਿਹਾ ਹੈ ਕਿ ਪਗੜੀਆਂ ਨੂੰ ਕਿਹੜਾ ਕੰਡੇ ਲੱਗੇ ਹੁੰਦੇ ਆ, ਉਹ ਕਿਹੜਾ ਨਹੀਂ ਉਤਰ ਸਕਦੀਆਂ। ਤੇ ਬਹੁਤ ਹੀ ਸ਼ਰਮਨਾਕ ਬਿਆਨ ਤੇ ਸ਼ਰਮਨਾਕ ਕਰਤੂਤਾਂ ਇਹ ਕਰ ਰਹੇ ਨੇ। ਪਿਛਲੀ ਦਿਨੀ ਜਿਹੜੀ ਲੁਧਿਆਣੇ ਗੈਂਗਵਾਰ ਹੋਈ ਸੀ ਬਾਥ ਕੈਸਟਲ ਵਾਲੀ, ਤੇ ਹੁਣ ਆ ਜਿਹੜੀ ਆ ਇਹਨਾਂ ਨੇ ਕਰਤੂਤ ਨਵੀਂ ਕੀਤੀ। ਸੋ ਇਹ ਕਰਤੂਤਾਂ ਤੁਹਾਡੇ ਸਾਹਮਣੇ ਪੰਜਾਬੀਓ ਤੁਸੀਂ ਦੇਖ ਰਹੇ ਹੋ। ਜਿੰਨੇ ਵੀ ਸਾਡੇ ਪੰਜਾਬ ਦੀ ਸੂਝਵਾਨ ਜਨਤਾ, 3 ਕਰੋੜ ਜਨਤਾ, ਇਹਨਾਂ ਦੀਆਂ ਕਰਤੂਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਕਿਸ ਤਰ੍ਹਾਂ ਇਹ ਇਲੈਕਸ਼ਨਾਂ ਨੂੰ ਜਿੱਤਣਾ ਚਾਹ ਰਹੇ ਨੇ, ਇਸੇ ਤਰ੍ਹਾਂ ਹੀ ਇਹ ਲੁਧਿਆਣਾ ਵੈਸਟ ਦਾ ਜਿਹੜਾ ਬਾਈ ਇਲੈਕਸ਼ਨ ਸੀ ਉਹ ਜਿੱਤੇ ਨੇ, ਤਰਨ ਤਾਰਨ ਦਾ ਬਾਈ ਇਲੈਕਸ਼ਨ ਉਹ ਵੀ ਇਸੇ ਤਰ੍ਹਾਂ ਹੀ ਜਿੱਤੇ ਨੇ, ਤੇ ਉਸੇ ਤਰ੍ਹਾਂ ਹੀ ਇਹ ਆਪਣੀਆਂ ਇਹ ਹਰਕਤਾਂ ਇਹ ਅੱਗੇ ਵੀ ਕਰਨਾ ਚਾਹੁੰਦੇ ਨੇ। ਕੱਲ ਦੀ ਜਿਹੜੀ ਘਟਨਾ ਹੋਈ ਹੈ, ਇਹ ਸਿੱਧਾ ਤੇ ਸਿੱਧਾ ਲੋਕਤੰਤਰ ਦਾ ਕਤਲ ਹੈ ਕਿ ਕਿਸੇ ਨੂੰ ਕਾਗਜ਼ ਭਰਨ ਨਾ ਦਿਓ, ਕਿਸੇ ਨੂੰ ਖੜਾ ਹੋਣ ਨਾ ਦਿਓ। ਤੇ ਇਹਨਾਂ ਨੂੰ ਘਬਰਾਹਟ ਕਿਉਂ ਹੈ? ਜੇ ਇਹਨਾਂ ਨੇ ਵਧੀਆ ਕੰਮ ਕੀਤੇ ਨੇ ਤੇ ਜਨਤਾ ਨੇ ਆਪਣੇ ਆਪ ਇਸ ਚੀਜ਼ ਦਾ ਰਿਜ਼ਲਟ ਦੇਣਾ ਹੈ। ਇਹ ਬਦਲਾਵ, ਇਹ ਜਿਹੜਾ ਬਦਲਾਵ ਅਸੀਂ ਲਿਆਂਦਾ ਸੀ, 2.75 ਕਰੋੜ, 3 ਕਰੋੜ ਪੰਜਾਬੀਆਂ ਨੇ ਬਦਲਾਅ ਲਿਆਂਦਾ ਸੀ, ਇਹ ਉਸੇ ਬਦਲਾਵ ਦਾ ਨਤੀਜਾ ਹੈ ਕਿ ਅੱਜ ਪੰਜਾਬ ਸਾਰਾ ਗੈਂਗਲੈਂਡ ਬਣਿਆ ਔਰ ਇਹਨਾਂ ਦੇ ਜਿਹੜੇ ਐਮਐਲਏ ਨੇ ਪੂਰੀ ਰੂਪ ਤੇ ਉਹ ਬਦਮਾਸ਼ੀ ਕਰ ਰਹੇ ਨੇ।
ਲੋਕਾਂ ਨਾਲ ਧੱਕਾ ਕਰ ਰਹੇ ਨੇ, ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦੇ ਰਹੇ। ਸੋ ਇਸ ਬਦਲਾਅ ਨੂੰ ਜਿਹੜਾ ਹੈ, ਇਹਨੂੰ ਠੱਲ ਪਾਣੀ ਹੈ ਤੇ ਕਿਸ ਤਰ੍ਹਾਂ ਪਾਣੀ ਹੈ, ਤੁਹਾਡੇ ਹੱਥ ਦੇ ਵਿੱਚ ਹੈ। ਜਿਹੜੀ ਆਉਣ ਵਾਲੀ 2027 ਦੇ ਵਿੱਚ ਇਹ ਇਲੈਕਸ਼ਨ ਪੰਜਾਬ ਦੇ ਹੋਣਗੇ, ਉਹਦੇ ਵਿੱਚ ਤੁਸੀਂ ਬਹੁਤ ਵੱਡਾ ਰੋਲ ਪਲੇ ਕਰਨਾ ਹੈ। ਲੋਕਾਂ ਨੇ ਬਹੁਤ ਭਾਰੀ ਗਲਤੀ ਕਰ ਲਈ ਹੈ, ਬਹੁਤ ਵੱਡੀ ਗਲਤੀ ਕਰ ਲਈ ਹੈ। ਉਹ ਗਲਤੀ ਦਾ ਖਾਮਿਆਜਾ ਅਸੀਂ ਭੁਗਤ ਰਹੇ ਹਾਂ, ਕਿਉਂਕਿ ਪੰਜਾਬ ਨੰਬਰ 1 ਤੇ, ਇਹ ਰੰਗਲਾ ਪੰਜਾਬ ਕਹਿੰਦੇ ਸੀ ਬਣਾਉਣ ਨੂੰ, ਇਹਨਾਂ ਨੇ ਰੰਗਲਾ ਤਾਂ ਨਹੀਂ ਬਣਾਇਆ, ਇਹਨਾਂ ਨੇ ਗੰਧਲਾ ਤੇ ਕੰਗਲਾ ਬਣਾਤਾ ਹੈ। ਕੰਗਲਾ ਇਸ ਕਰਕੇ ਕਿ ਪੰਜਾਬ ਨੰਬਰ 1 ਤੇ ਆ ਗਿਆ ਹੈ। ਉਹ ਕਿਸੇ ਹੋਰ ਪੱਖੋਂ ਨਹੀਂ ਆਇਆ, ਕੋਈ ਤਰੱਕੀ ਦੇ ਪੱਖੋਂ ਨਹੀਂ ਆਇਆ, ਉਹ ਤੇ ਸਿਰਫ ਤੇ ਸਿਰਫ ਕਰਜ਼ਾਈ ਹੋ ਗਿਆ। ਸਾਡੇ ਸੀਐਮ ਸਾਹਿਬ ਜਾਪਾਨ ਘੁੰਮ ਰਹੇ ਨੇ, ਉੱਥੋਂ ਇੰਡਸਟਰੀ ਲੈਣ ਗਏ ਨੇ, ਪਰ ਇੱਥੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ, ਪੂਰੇ ਵਰਲਡ ਦੇ ਵਿੱਚ ਇਹ ਖਬਰਾਂ ਜਾ ਰਹੀਆਂ ਨੇ। ਡਿਜੀਟਲ ਯੁੱਗ ਹੈ, ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਪੰਜਾਬ ਸਾਰਾ ਗੈਂਗਲੈਂਡ ਬਣਿਆ। ਸੋ ਤੁਹਾਨੂੰ ਇਹੀ ਬੇਨਤੀ ਕਰਦਾ ਹੈ ਕਿ ਜਿੱਥੇ ਜਿੱਥੇ ਵੀ ਨਗਰ ਪੰਚਾਇਤ ਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਕਾਂਗਰਸ ਦੇ ਕੈਂਡੀਡੇਟ ਖੜੇ ਹੋ ਰਹੇ ਨੇ, ਉਹਨਾਂ ਦਾ ਵੱਧ ਤੋਂ ਵੱਧ ਸਪੋਰਟ ਕਰੋ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਕਰੋ। ਇਹਨਾਂ ਸ਼ਬਦਾਂ ਨਾਲ ਹੀ ਖਿਮਾ ਦਾ ਜਾਚਕ। ਜੈ ਹਿੰਦ, ਜੈ ਭੋਲੇਨਾਥ। ਧੰਨਵਾਦ।